ਅੱਜ ਤੁਹਾਨੂੰ ਸਿਖਾਉਂਗੇ ਅਸੀਂ ਸਭ ਤੋਂ ਸੌਖੇ ਤਰੀਕੇ ਨਾਲ chicken ਕਿੱਦਾਂ ਬਣਾਉਂਦੇ ਆ। ਤੇ ਆਹ ਦੇਖੋ ਬਣ ਰਿਹਾ, ਤੇ ਵੀਡੀਓ ਤੁਸੀਂ ਐਂਡ ਤੱਕ ਦੇਖਿਓ। ਤੇ ਸਾਨੂੰ ਯੂ ਐਸ ਵਾਲੇ ਬੰਦੇ ਮਿਲਣ ਆ ਰਹੇ, ਉਹ ਕਹਿੰਦੇ ਵੀ ਤੁਹਾਡੀ ਮੋਟਰ ਪਰ ਅਸੀਂ chicken ਖਾਣਾ। ਫਿਰ ਮੈਂ ਕਿਹਾ ਨਾਲੇ ਬਣਾਉਂਦੇ ਆ, ਨਾਲੇ ਖਿਲਾਉਂਦੇ, ਨਾਲੇ ਤੁਹਾਨੂੰ ਮਿਲਾਉਂਦੇ ਆ, ਤੇ ਨਾਲੇ ਸੌਖੇ ਤਰੀਕੇ ਨਾਲ chicken ਬਣਾਉਂਦੇ ਆ।
ਹਾਂ, ਕਰੋ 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 ਕਰੋ।
ਤੇ ਕਰੀਏ ਸ਼ੁਰੂ ਫਿਰ ਸੌਖੇ ਤਰੀਕੇ ਨਾਲ chicken ਬਣਾਉਣਾ। ਜਿਹੜਾ ਜਿਹੜਾ ਸਮਾਨ ਪਿਆ ਉਹ ਤੁਹਾਨੂੰ ਸਾਰਾ ਦੱਸਦਾ ਮੈਂ, ਤੁਸੀਂ ਟਰਾਈ ਜ਼ਰੂਰ ਲਾਉਣੀ ਸੌਖੇ ਤਰੀਕੇ ਨਾਲ chicken ਕਿੱਦਾਂ ਬਣਦਾ ਹੈ। ਕੋਈ ਲਟਰ ਸ਼ਟਰ ਨਹੀਂ, ਕੋਈ ਪਟਰ ਮਟਰ ਨਹੀਂ, ਸੌਖੇ ਤਰੀਕੇ ਨਾਲ ਅਸੀਂ chicken ਬਣਾਉਂਦੇ। ਅੱਧਾ ਕਿਲੋ ਪਿਆਜ਼, ਅੱਧਾ ਕਿਲੋ ਟਮਾਟਰ, ਥੋੜ੍ਹੀ ਜਿਹੀ ਮਿਰਚਾਂ ਤੇ ਅਦਰਕ। ਤੁਸੀਂ ਲਸਣੀ ਪਾ ਸਕਦੇ ਆ, ਉਹ ਤੁਹਾਡੀ ਮਰਜ਼ੀ ਹੋਰ ਜੇ ਤੁਸੀਂ ਪਾਉਣਾ, ਪਰ ਮੈਂ ਆਹ ਸਮਾਨ ਲਿੱਤਾ। ਇਹਨੂੰ ਮੈਂ ਮੋਟਾ ਮੋਟਾ ਕੱਟ ਲਿਆ, ਤੁਸੀਂ ਆਹ ਦੇਖੋ ਮੋਟਾ ਮੋਟਾ ਕੱਟ ਲਿਆ। ਇੱਦਾਂ ਦਾ ਇੱਕ ਭਾਂਡਾ ਲਿੱਤਾ ਗੋਲ ਜਿਹਾ, ਜਿਹਦੇ ਵਿੱਚ ਮੈਂ ਪਿਆਜ਼ ਪਾ ਲਿਆ, ਆਹ ਤੁਸੀਂ ਦੇਖੋ, ਵਿੱਚ ਟਮਾਟਰ ਪਾ ਲਏ, ਵਿੱਚ ਹਰੀਆਂ ਮਿਰਚਾਂ। ਬਸ ਫਿਰ ਮੈਂ ਗ੍ਰਾਈਂਡਰ ਲਿੱਤਾ ਤੇ ਪੀਸ ਦੇਣੀ, ਥੋੜ੍ਹਾ ਜਿਹਾ ਪਾਣੀ ਪਾ ਲਿਆ ਮੈਂ। ਲਓ ਜੀ ਆਪਣਾ ਐਨ ਬਰੀਕ ਹੋ ਗਿਆ, ਦੇਖੋ ਇੱਕ ਸੌਸ ਜਿਹੀ ਬਣ ਗਈ ਇਹ। ਲਓ ਜੀ ਘਰ ਦੇ ਬੇਸਿਕ ਮਸਾਲੇ ਆ, ਗਰਮ ਮਸਾਲੇ ਦਾ ਇੱਕ ਚਮਚਾ ਪਾ ਲਾਂਗੇ ਪੂਰਾ ਭਰ ਕੇ, ਨਮਕ ਦਾ ਇੱਕ ਚਮਚਾ ਪੂਰਾ ਭਰ ਕੇ ਪਾ ਲਾਂਗੇ, ਹਲਦੀ ਦਾ ਇੱਕ ਚਮਚਾ ਪੂਰਾ ਭਰ ਕੇ ਪਾ ਲਾਂਗੇ, ਮਿਕਸ ਕਰ ਦਾਂਗੇ। ਇੱਕ ਕੜਛੀ ਤੇਲ ਦੀ ਪਾ ਲਈ ਮੈਂ, ਆਹ ਲਓ ਇੱਕ ਕੜਛੀ ਤੇਲ ਦੀ। ਤੇਲ ਹੋ ਗਿਆ ਆਪਣਾ ਗਰਮ ਤੇ ਮੈਂ ਇੱਕ ਚਮਚਾ ਜੀਰੇ ਦਾ ਪਾ ਤਾ। ਜੀਰਾ ਆਪਣਾ ਭੁੰਨ ਹੋ ਚੱਲਿਆ। ਉਸ ਤੋਂ ਬਾਅਦ ਆਪਾਂ ਨੇ ਜਿਹੜਾ ਮਸਾਲਾ ਪੀਸਿਆ ਇਹ ਪਾ ਦਾਂਗੇ ਵਿੱਚ। ਫਿਰ ਇਸ ਨੂੰ ਦਸ ਤੋਂ ਪੰਦਰਾਂ ਮਿੰਟ ਪਕਾਉਣਾ ਫਿਰ। ਲਓ ਜੀ ਪੂਰੇ ਮੈਨੂੰ ਦਸ ਮਿੰਟ ਹੋ ਗਏ ਤੇ ਹੁਣ ਪਾ ਦੇ ਇਸ ਇਸ ਦੇ ਵਿੱਚ ਆਪਾਂ chicken. ਪੂਰਾ ਇੱਕ ਕਿਲੋ chicken ਹੈ ਇਹ, ਇਹ ਆਪਾਂ ਨੇ ਇਸ ਦੇ ਵਿੱਚ ਪਾ ਦੇਣਾ।
ਅਸਲੀ ਅਸਲੀ।
ਲੈ ਹੁਣ ਆਪਾਂ ਮਿਕਸ ਕਰ ਦੇਣਾ ਇਹਨੂੰ। ਥੋੜ੍ਹਾ ਜਿਹਾ ਪਾਣੀ ਪਾ ਦੇਣਾ, ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਬਸ। ਚਲੋ ਮਿਕਸ ਕਰ ਦੇ ਇਹਨੂੰ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਫਿਰ ਕੜਛੀ ਮਾਰਦੇ ਰਹਿਣਾ। ਜੀ ਸਾਡਾ ਬਣ ਕੇ ਤਿਆਰ ਹੈ, ਆਹ ਤੁਸੀਂ ਦੇਖੋ chicken ਬਣ ਕੇ ਤਿਆਰ ਆ ਸਾਡਾ। ਤੇ ਹੁਣ ਲਾਸਟ ਚੀਜ਼ ਰਹਿ ਗਈ, ਕਿਹੜੀ ਪਾਉਣੀ ਆਪਾਂ ਨੇ ਉਹ ਤੁਹਾਨੂੰ ਦਿਖਾਉਂਦਾ। ਇਹਦੇ ਨਾਲ ਦੇ ਰੰਗਤ ਹੀ ਬਣ ਜਾਣੀ ਹੋਰ ਵਧੀਆ ਐਨ। ਤਰੀ ਦੇਖੋ ਕਿੰਨੀ ਗਾੜ੍ਹੀ ਬਣੀ ਐ ਨਾ, ਬਹੁਤ ਵਧੀਆ ਬਣਿਆ।
ਲਓ ਜੀ, ਆ ਗਏ ਨੇ ਭਾਜੀ ਯੂ ਐਸ ਏ ਵਾਲੇ, ਘੱਟੋ ਘੱਟ ਵੀ ਢਾਈ ਤਿੰਨ ਸੌ ਕਿਲੋਮੀਟਰ ਦੂਰੋਂ ਆਏ ਆ।
ਹਾਂਜੀ, ਕਿੱਦਾਂ ਭਾਜੀ?
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਭਾਜੀ। ਆਏ ਗਏ ਹੈ।
ਹੋਰ ਜੀ,
ਚਲ, ਉਹ ਡਿਊਟੀ ਵਾਲੇ ਬੰਦੇ ਕਾਹਨੂੰ ਦਿਖਾਉਂਦੇ ਆ?
ਕਿਆ ਹਾਲ ਹੈ ਜੀ?
ਕਿੱਦਾਂ ਹਾਲ ਚਾਲ?
ਬਸ ਠੀਕ ਹੈ ਜੀ।
ਬਸ ਠੀਕ ਹਾਲ ਹੈ ਭਰਾਵਾ।
ਕਿਆ ਹਾਲ ਹੈ?
ਦਾ ਨਵੇਂ ਆ ਇਹ ਸਿਸਟਮ ਬਹੁਤ ਵਧੀਆ ਯਾਰ, ਨਵਾਂ ਨਵਾਂ ਛਾਇਆ ਪਿਆ ਉਧਰ।
ਵਧੀਆ ਜੀ।
ਨਿੰਮੇ ਨਿੰਮਾ ਤਾਂ ਹੋਈ ਪਈ ਹੈ ਜੀ। ਹਾਂ, ਮੈਨੂੰ ਜਾਣਦਾ।
ਮੈਂ ਫਿਰ ਵੀ ਆਪਣੇ ਮਲਕੀਤ ਬਾਈ ਦੀ ਮਾਸੜ ਕਾਲਾ ਬਾਈ।
ਹਾਂ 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 ਹਾਂਜੀ ਹਾਂਜੀ। ਆ ਉਹ welcome ਕਰਨ ਲੱਗਿਆ। ਹੂੰ
Thank you ਨਿੰਮੇ।
ਯੂ ਐਸ ਵਾਲੇ ਬਈ ਵੀਰ ਹੋਣੀ ਬੈਠੇ ਤੇ ਵੀਰ ਹੋਣੀ ਬਾਹਰ ਮਿਲਣ ਆ ਕੇ ਅਤੇ ਅਮਨੇ ਨੇ ਅਟੈਂਡ ਕੀਤੇ ਆ। ਮੈਂ ਤਾਂ ਵੀਰ ਹੋਣੀ ਕਹਿੰਦੇ ਵੈਸ਼ਨੂੰ ਅਸੀਂ। ਹੂੰ ਤੇ ਕਿਹੜਾ ਪਿੰਡ ਵੀਰੇ ਆਪਣਾ?
ਸ਼ਤਾਬਗੜ੍ਹ।
ਸਤਾਵਗੜ੍ਹ ਤੋਂ ਆਏ ਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਬੜਾ ਹਾਂ ਹਾਂ, ਨਹੀਂ ਬਹੁਤ ਬੰਦੇ ਆ ਜਾਂਦੇ ਮੋਟਰ ਇੱਧਰ।
ਲੈ ਲਾ ਬਾਈ, ਇਹਨੂੰ ਲੱਭਣੀ ਮੋਟਰ ਲੱਭੇ ਲੈਂਦੀ ਹੈ।
ਮੈਂ ਮਿਲਿਆ ਮੈਨੂੰ ਬਾਹਰ।
ਅੱਛਾ, ਮੈਂ ਮਿਲ ਲਿਆ।
ਹਾਂਜੀ ਹਾਂਜੀ, ਮਿਲ ਲਿਆ।
ਮੈਂ ਹੁਣੀ ਆ ਕੇ ਗਿਆ, ਪਾਣੀ ਦੇ ਕੇ ਗਿਆ ਸਾਨੂੰ, ਪਾਣੀ ਦੇ ਖਾਰੇ ਫੜਾ ਕੇ ਗਿਆ ਸਾਨੂੰ।
ਹਾਂਜੀ ਹਾਂਜੀ ਹਾਂਜੀ, ਮੈਂ ਵੀ ਮਿਲ ਲਿਆ ਮੈਨੂੰ ਬਾਹਰ।
ਹਾਂ ਹਾਂ ਹਾਂ, ਸ਼ੁਕਰੀਆ ਵੀਰੇ ਬਹੁਤ ਬਹੁਤ ਤੁਹਾਡਾ।
ਠੀਕ ਹੈ ਜੀ।
ਹਾਂ ਹਾਂ, ਭਾਜੀ ਹੁਣ ਆਇਆ ਯੂ ਐਸ ਤੋਂ ਆਏ ਹੋਏ ਆ। ਤੇ ਭਾਜੀ ਕਿੱਦਾਂ ਲੱਗਾ ਮੋਟਰ ਪਰ ਆ ਗਿਆ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਬਹੁਤ ਅੱਤ ਅੱਤ ਕੰਮ।
ਹਾਂ, ਇੱਧਰ ਭਾਜੀ ਆਪਣੇ ਸੀ I D ਤੋਂ
CID
ਠੀਕ ਹੈ।
ਛੁੱਟੀ ਕਰਕੇ ਸਪੈਸ਼ਲ ਆਏ ਆ।
ਸੀਆਈਡੀ ਚ
ਬੜਾ ਚੰਗਾ ਲੱਗਾ ਸਾਨੂੰ ਮਿਲ ਕੇ ਅੱਜ। ਕੀ ਕਹਿੰਦੇ ਭਾਈ ਤੁਸੀਂ?
ਮੈਂ ਭਾਈ ਦਾ ਨਾਮ ਬਹੁਤ ਸੁਣਿਆ ਸੀ
ਹਾਂਜੀ
ਹਾਂ ਹਾਂ ਹਾਂ
ਆਪਣੇ ਅਮਰੀਕਾ ਵਾਲੇ ਬ੍ਰਦਰ ਥਰੂ,
ਹਾਂਜੀ ਹਾਂਜੀ।
ਹਾਂ ਹਾਂ ਹਾਂ।
ਪਰ ਅੱਜ ਮੈਨੂੰ ਪਤਾ ਭਾਈ YouTube ਤੇ ਬਹੁਤ ਫੇਮਸ ਆ, ਮੋਟਰ ਬਾਰੇ ਵੀ ਸੁਣਿਆ।
ਹੂੰ ਨਹੀਂ, ਫੇਮਸ ਕਰਦੇ ਭਾਜੀ,
ਜੇ ਚਲੋ ਇੱਕ ਗੱਲ
ਉਹ ਕੋਈ ਨਹੀਂ,
ਭਾਜੀ ਨੇ ਕਰਦੇ ਫੇਮਸ।
ਦੇ ਵਿੱਚ ਆਉਂਦਾ, ਮੈਂ ਭਾਈ ਦਾ ਨਾਮ ਸੁਣਿਆ ਸੀ, ਅੱਜ ਭਾਈ ਦੇ ਥਰੂ ਮਿਲਣ ਆ ਗਿਆ।
ਉਹ ਕੋਈ ਨਹੀਂ।
ਹੂੰ
ਪਰ ਇਹਨਾਂ ਦੀ ਮੋਟਰ ਤੇ ਆਣ ਕੇ ਨਾ ਬੜਾ ਲੱਗਾ, ਮਤਲਬ ਔਰਗੈਨਿਕ ਹਰੇਕ ਚੀਜ਼ ਲਾਈ ਆ, ਜੋ ਮੂਲੀ ਔਰਗੈਨਿਕ, ਪਾਲਕ,
ਨਾ ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ।
ਬੂਟੇ ਬੂਟੇ ਲਾਤੇ ਆਪਣੇ।
ਧਨੀਆ, ਮੇਥੀ, ਆਹ ਸਾਰੇ ਬੂਟੇ ਬੂਟੇ, ਚੀਕੂ,
ਹਾਂ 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 ਹਾਂ।
ਹਾਂਜੀ।
ਨਿੰਬੂ, ਸੰਤਰਾ, ਅਮਰੂਦ, ਉਹ ਮੰਨ ਲਓ ਲਸਣ ਲੁਸਣ
ਘਾਹ ਹੂੰ
ਹਾਂਜੀ।
ਸਭ ਔਰਗੈਨਿਕ ਹੀ ਆ।
ਹਾਂਜੀ ਹਾਂਜੀ।
ਇੱਕ ਮੋਟਰ ਬਣਾਈ ਆ ਇੱਕ ਇਹਨਾਂ ਨੇ ਆ ਜਿਹੜੀ ਮੈਨੂੰ ਇਹਨਾਂ ਦਾ ਚਵਾਰਾ ਤੇ ਆਹ ਚੀਜ਼ ਇਹ ਤਾਂ ਚੰਗੀ ਲੱਗੀ, ਇਹਦੇ ਮਤਲਬ ਇੱਕ ਸਾਈਡ ਚੜ੍ਹ ਕੇ ਤਿੰਨ ਸਾਈਡ ਹਵਾਦਾਰ ਦਰ- ਖਿੜਕੀਆਂ ਦਰਵਾਜ਼ੇ ਰੱਖੇ,
ਹਾਂਜੀ ਹਾਂਜੀ ਹਾਂਜੀ।
ਹੂੰ, ਉਹ ਹਵਾ ਕ੍ਰੋਸਿੰਗ।
ਇਹ ਏਸੀ ਵਾਲਾ ਕੰਮ ਹੀ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਬਹੁਤ ਭਰਾ ਨੂੰ ਬਹੁਤ ਮਿਲ ਕੇ ਖੁਸ਼ੀ ਹੋਈ।
ਬਾਕੀ ਮੈਂ ਇੱਕ ਇੱਕੋ ਗੱਲ ਕਹੂੰਗਾ ਭਰਾ ਨੂੰ
ਹਾਂ
ਹੂੰ
ਕਿ ਜ਼ਰੂਰ ਭਾਜੀ ਕੋਲ ਇੱਕ ਵਾਰ ਵਿਜ਼ਿਟ ਕਰੋ, ਇੱਥੇ
ਹਾਂ,
ਆ ਜਾਓ ਭਾਜੀ, ਆ ਜਾਓ।
ਆਣ ਕੇ ਜ਼ਰੂਰ ਮੋਟਰ ਤੇ ਭਾਈ ਦੇ ਦੇਖੋ, ਬਹੁਤ ਵਧੀਆ ਅੱਤ ਜੀ।
ਹਾਂ ਹਾਂ ਹਾਂ
ਹਾਂਜੀ।
ਨਹੀਂ ਸੱਚੀ ਗੱਲ, ਨਹੀਂ ਨਹੀਂ, ਬਹੁਤ ਵਧੀਆ, ਬਹੁਤ ਅੱਤ ਦਾ ਕੰਮ।
ਹਾਂ, ਨਾ ਭਾਜੀ ਭਰਾਵਾਂ ਵਾਸਤੇ ਬਣਾਈ ਤੀ। ਹਾਂ, ਭਰਾ ਬਹੁਤ ਮੇਰੇ ਮਿਲਣ ਆਉਂਦੇ ਆ ਪਰ
ਲਾਸਟ ਗੱਲ ਇਹ ਆ, ਭਾਜੀ ਭਾਜੀ ਕੁਕਿੰਗ ਬੜੀ ਤਗੜੀ ਕਰਦੇ ਆ, ਉਹ ਵੀ ਮੋਟਰ ਦੇ
ਹਾਂ, ਤੇ ਨਾਲ
ਨਹੀਂ ਭਾਜੀ, ਹਾਂ
ਅੰਦਰ
ਅਮਨ ਵੀ, ਅਮਨ
ਅੱਜ
ਬਦਲਾਂ ਤੇ।
ਅਮਨ ਬਹੁਤ ਅੱਤ,
ਨਹੀਂ, ਅੱਜ chicken ਕਿੱਦਾਂ ਲੱਗਾ ਭਾਜੀ? ਹਾਂ, ਵਧੀਆ ਲੱਗਿਆ ਭਾਜੀ।
ਹਾਂ ਤਾਂ
ਬਹੁਤ ਸੱਚੀ ਗੱਲ ਭਾਜੀ, ਬਹੁਤ।
ਮੈਂ ਵੈਸੇ ਜ- ਸੱਚ ਦਿਲ ਤੋਂ ਦਿਲ ਤੋਂ ਗਏ ਹੋ।
ਉਹ ਨਹੀਂ ਨਹੀਂ ਭਾਜੀ, ਨੋ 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 ਨੋ, ਨਹੀਂ ਨਹੀਂ, ਸੱਚੀ ਗੱਲ ਭਾਜੀ,
ਹਾਂ
ਨਾ ਠੀਕ।
ਉਸ ਤੋਂ ਬਾਅਦ ਇੱਕ ਗੱਲ, ਅਸੀਂ ਭਾਜੀ ਨੂੰ ਹੁਣ
ਆਹ ਨਾ ਦਿਖਾਈ ਇੱਕ ਵਾਰ ਪੂਰਾ ਅੱਤ।
ਹਾਂ।
ਅਠਾਰਾਂ ਕਿ ਉੱਨੀ ਤਰੀਕ ਦੀ ਆਫਰ ਦੇ ਕੇ ਚੱਲੇ ਆ।
ਹਾਂ, ਸਾਡੇ ਕੋਲ ਆਉਣਗੇ
ਇਸ ਤੋਂ ਬਾਅਦ ਭਾਜੀ ਸਾਡਾ ਦੇਸੀ ਬੱਕਰਾ ਖਾ ਕੇ ਦਿੱਤਣ, ਸਾਡੀ ਵੀ ਕੁਕਿੰਗ ਦੇਖਣ,
ਆ ਅਠਾਰਾਂ ਤਰੀਕ ਨੂੰ ਨਹੀਂ, ਬਸ ਠੀਕ ਆ ਫਿਰ।
ਨਾ ਠੀਕ ਹੈ।
ਠੀਕ ਨਹੀਂ?
ਠੀਕ।
ਉਧਰ ਵੀਡੀਓ ਆਪਾਂ ਬੱਕਰੇ ਤੁਹਾਡੇ ਕੋਲ ਬਣਾਵਾਂਗੇ।
ਆ ਬੱਕਰੇ ਵਾਲੀ ਵੀਡੀਓ ਵੀ ਦੇਖਣ ਇੱਕ ਵਾਰੀ।
ਬਟ ਦੱਲੀ ਬਾਈ,
ਆਉਣੇ ਵਾਲੀ ਮੋਰੇ। ਕਿੱਦਾਂ ਭਰਾ ਜੀ, ਕੀ ਹਾਲ ਚਾਲ ਭਰਾ?
ਦੱਲੇ ਦੱਲੇ ਦੱਲੇ
ਹੋਰ ਠੀਕ ਠਾਕ ਭਰਾ?
ਇਹ ਦੱਲੀ ਦੇ ਦਰਸ਼ਨ ਮਹਿੰਗੇ ਹੁੰਦੇ, ਮਿਲ ਗਿਆ ਪਰ ਅੱਜ।
ਹਾਂ, ਸੱਚੀ ਆ, ਦਰਸ਼ਨ ਹੋ ਗਿਆ ਅੱਜ।
ਮਿਲ ਗਏ। ਹਾਂ,
ਦੱਲੀ ਬਾਈ ਬੜੇ ਗੇੜੇ ਲਾਉਂਦਾ ਦੋ ਸੌ ਕੁਆਂਟਲ ਵਾਲੇ।
ਜੀ।
ਗਲਾਸ ਫੜਾਇਆ, ਪਾਣੀ ਵਾਲੇ ਗਲਾਸ।
ਹੂੰ ਨਹੀਂ ਨਹੀਂ ਭਾਜੀ ਬਹੁਤ ਵਧੀਆ, ਸਵੇਰੇ ਟਾੜਾ ਤੇ ਚੜ ਜਾਂਦੇ ਕਿਤੇ ਸ਼ਾਮ ਨੂੰ ਉਤਰ।
ਇਹ ਮੋਟਰ ਥੋੜਾ ਜਿਹਾ ਚੱਲੀ ਹੈ, ਚੌਵੀ ਘੰਟੇ ਦਾ ਕੱਟ ਸੀ ਤੇ ਭਾਜੀ ਫਰੈਸ਼ ਪਾਣੀ ਪੀਂਦੇ, ਮੋਟਰ ਨੂੰ ਸਵੇਰੇ ਚੱਲੀ ਸੀ।
ਪਾਣੀ ਹੈ, ਫਰੈਸ਼ ਪਾਣੀ। ਨਿੰਮੇ ਤੇਰੇ ਵਾਲੇ ਵੀ ਆ ਗਏ।
ਇਹਦਾ ਆਪਣਾ ਆੜੀ ਆ,
ਆ ਰੋਜ਼ ਮਿਲਦਾ ਸਾਨੂੰ ਅੱਠ ਵਜੇ, ਅੱਠ ਤੋਂ
ਹੈਂ,
ਇਹਦਾ ਆਪਣਾ ਪੱਕਾ ਆੜੀ
ਨੌ
ਕਿੰਨੇ
ਆ।
ਰਾਤ ਨੂੰ, ਅੱਠ ਤੋਂ ਨੌ।
ਕਿੰਨੇ ਵਜੇ?
ਹਾਂ,
ਅੱਠ ਵਜੇ ਤੇਰੇ ਕੋਲ ਡਿਊਟੀ ਆ,
ਹਾਂ,
ਹੋਰ ਬੈਠਦਾ ਮੇਰੇ ਕੋਲ।
ਜਦੋਂ ਦੁੱਧ ਪਾ ਕੇ
ਹਾਂ,
ਹਾਂ, ਉਹ ਵੀ
ਨਾਲ ਦਰਸ਼ਨ।
ਦਰਸ਼ਨ ਨਹੀਂ ਤਾਂ
ਆਉਂਦੇ।
ਯਾਰ ਲੋੜੇ ਵਾਲਾ
ਦਾ ਰਾਤ ਦਰਸ਼ਨ ਨਹੀਂ ਦਾ ਹੈਗਾ।
ਹੈਂ, ਰਾਤ ਕੱਲ ਉਹ ਘੁੰਮਦੇ ਬਹਿ ਗਏ ਨਹੀਂ।
ਇਹ ਉਹ ਨਹੀਂ ਹੈਗਾ। ਅਸੀਂ ਕਿੱਥੇ ਗਏ ਰਾਤ?
ਹਾਂ, ਇਹ ਇਹਨੂੰ ਬੁਲਾਇਆ ਨਹੀਂ
ਆ ਸਾਡੀ ਹੋਰ ਪਾਰਟੀ ਦੀ।
ਲੈ ਅੱਜ
ਹਾਂ,
ਬਾਈਕਾਟ ਹੋ ਗਿਆ।
ਨਹੀਂ, ਕੱਲ ਨੂੰ ਜਾਣਾ।
ਮੈਂ ਜੱਫੀ ਪਾ ਲਾ ਕਿ
ਕੱਲ ਨੂੰ ਜਾਣਾ, ਕੱਲ ਮੈਂ ਲੰਘ ਜਾਣਾ ਹੋਰ ਪਾਸੇ।
ਹਾਂ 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 ਹਾਂ।
ਕਰਨਾ ਰੈਡੀ ਤੋਂ ਜੱਫੀ ਪਾ
ਹਾਂ
ਕਰਨੈਲ ਤੇ ਜੋ ਕਾਂਟੋ ਫੁੱਲਾਂ ਤੇ ਖੇਲਦੀ ਆ, ਕਰਨੈਲ ਫੁੱਲਾਂ ਤੇ ਖੇਲਦੀ ਆ।
ਕਦਮ ਨਹੀਂ ਤੇਰਾ। ਮੈਂ ਤਾਂ ਕਹਿੰਦਾ ਬੜੀ ਖੁਸ਼ੀ ਹੋਈ।
ਫੁੱਲਾਂ ਤੋਂ ਹੁਣ ਥੱਲੇ ਉਤਰਦੀ ਤੇ ਮਤਲਬ ਕੰਡੇ ਕੰਡੇ ਲੱਗਦੇ ਆ, ਡਰਦੀ ਆ ਹੁਣ।
ਇਹ ਥਾਈਲੈਂਡ ਬਾਈ, ਥਾਈਲੈਂਡ ਦੀਆਂ ਗੱਲਾਂ ਕਰਨ ਲੱਗ ਗਿਆ ਇਹ।
ਥਾਈਲੈਂਡ ਦੀ ਗੱਲਾਂ ਕਰਦੇ ਆ।
ਹਾਂ, ਥਾਈਲੈਂਡ ਦੀਆਂ ਗੱਲਾਂ ਲੱਗ ਗਿਆ ਕਰਨ। ਮੈਂ ਕਾਂਟੋ ਫੁੱਲਾਂ ਤੇ ਪਹੁੰਚੀ ਵੀ ਆ।
ਥਾਈਲੈਂਡ ਥਾਈਲੈਂਡ ਲੈ- ਲੈ ਚੱਲਦੇ ਤੁਹਾਨੂੰ, ਇਹ ਵੀ ਲੈ ਕੇ ਜਾਣਾ ਆਪਾਂ ਨੇ।
ਹੈ
ਨਹੀਂ, ਪਾਸਪੋਰਟ ਬਣਿਆ ਤੇਰਾ?
ਇਹ ਵੀ ਲੈ ਗਿਆ
ਕਿੱਥੇ ਉਹਨੇ ਬਣਾਉਣਾ
ਬਣਾ ਲੈ।
ਬਣਾ ਯਾਰ ਫੇਰ।
ਉਹ
ਬਣਾਉਣਾ ਬਸ ਅੱਜ।
ਚੱਲ ਆਧਾਰ ਕਾਰਡ ਤੇ ਗੋਆ ਤੇ ਲੈ ਜਾਓ।
ਭਾਈ ਸਾਡੇ ਆਪਸੇ ਨੌ ਮਿਲਦੇ ਭਾਈ। ਹੈ ਭਾਜੀ, ਸਾਡੇ ਆਪਸੇ ਨੌ ਮਿਲਦੇ ਆ।
ਅੱਛਾ ਜੀ।
ਇਹਦਾ ਪਾਸਪੋਰਟ ਸਾਡੇ ਘਰ ਆ ਗਿਆ।
ਉਹ ਅੱਛਾ
ਇਹਦੇ ਵੱਡੇ ਭਾਈ ਦਾ ਨਾਮ ਜਸਵੀਰ ਹੈ।
ਅੱਛਾ ਜੀ।
ਉਹ ਜਸਵੀਰ ਪਾਸ ਮੇਰੇ ਘਰ ਫੜਾ ਕੇ।
ਹਾਂ, ਮੈਂ ਸੁਣਦਾ ਉਹਨਾਂ ਤੁਹਾਡੀ ਵੀਡੀਓ
ਨਹੀਂ
ਕਰਦੇ ਕਰਦੇ ਹਾਂ ਹਾਂ
ਰਾਹੀਂ ਤੇ ਭਾਜੀ ਉਹ ਕਿਤੇ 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 ਆਉਂਦੇ ਇਹ ਕਿਤੇ।
ਭਾਜੀ, ਇਹ ਤਾਂ ਕਰਨੈਲ ਤਾਂ ਆ ਨਿੰਮਾ,
ਹਾਂ।
ਹਾਂ, ਕਿੰਨਾ ਚਾੜ ਦੀ।
ਇਹਨਾਂ ਨੂੰ ਆਧਾਰ ਕਾਰਡ ਤੇ ਨਾ ਪਹਿਲਾਂ ਗੋਆ ਲੈ ਜਾ,
ਸਹੀ ਗੱਲ ਹੈ, ਇਹਨਾਂ ਨੂੰ ਲੈ ਕੇ ਜਾਣਾ
ਇਹਨਾਂ ਨੂੰ
ਨਹੀਂ ਲੈ ਲੈ ਲੈ
ਪੈਣਾ।
ਲੁਤਫ ਦਵਾਲ ਤੇ ਗੋਏ ਦਾ
ਨਹੀਂ ਲੈ ਚੱਲ, ਲੈ ਚੱਲਦੇ ਲੈ ਚੱਲਦੇ ਲੈ ਚੱਲ।
ਆ ਭਾਜੀ ਦਾ ਖਰਚਾ ਸਾਰਾ ਇਹਨਾਂ ਨੂੰ ਗੋਆ ਲੈ ਜਾ।
ਹਾਂ, ਨਹੀਂ ਨਹੀਂ ਸਹੀ ਗੱਲ ਆ, ਮੈਂ ਤਾਂ ਕਹਿੰਦਾ ਲੈ ਕੇ ਜਾ।
ਉਹਨੇ ਖਰਚਾ ਤਾਂ ਕੋਈ ਗੱਲ ਨਹੀਂ, ਭਾਜੀ ਦਾ ਦਿਲਦਾਰ ਬੰਦੇ ਆ। ਨਹੀਂ ਨਿੰਮੇ ਨੇ ਕਿਹਾ ਥਾ, ਕਹਿੰਦਾ ਬੰਦੇ ਬੜੇ ਮਿਲੇ ਪਰ ਭਾਜੀ ਵਰਗਾ ਬੰਦਾ ਨਹੀਂ ਮਿਲਿਆ ਹੈਗਾ।
ਇਹ ਸਾਨੂੰ ਔਖਾ ਹੋ ਸਾਨੂੰ ਔਖਾ ਹੋ ਜਾਂਦਾ ਭਾਜੀ।
ਨਿੰਮੇ ਕਹੀ ਕਿਹੜਾ ਡਾਇਲੌਗ ਦਾ ਉਹ?
ਹੈ ਭਾਜੀ ਵਰਗਾ ਨਹੀਂ ਬੰਦਾ ਬੰਦੇ ਬਹੁਤ ਮਿਲੇ ਆ, ਭਾਜੀ ਵਰਗਾ
ਕਹਿੰਦਾ ਦਲੇਰ ਵਰਗਾ ਬੰਦਾ ਨਹੀਂ ਮਿਲਿਆ।
ਅਸੀਂ ਭਾਜੀ ਸੌ ਹੀ ਖਰਚਣਾ, ਇਹਦਾ ਇੱਕ ਦਾ ਚੁਰਾਸੀ ਬਣਨੇ।
ਨਹੀਂ।
ਹਾਂ, ਨਹੀਂ ਹੀ ਭਾਈ ਬੰਦਾ ਚਾਹੀਦਾ।
ਏਦਾਂ ਨਾ ਕਰੇ।
ਸਾਰੇ
ਨਹੀਂ ਨਹੀਂ
ਹਾਂ, ਨਹੀਂ ਭਾਈ, ਹੁਣ ਦੇਖੋ ਤੁਸੀਂ ਆਏ ਆ, ਤੁਸੀਂ ਮਹੀਨੇ ਵਾਸਤੇ ਆਏ ਆ।
ਫਗਵਾੜੇ ਦੇ ਸ਼ੈ ਉਹ ਸ਼ਾਪਿੰਗ ਕਰਾਤੀ ਭਾਜੀ ਨੇ।
ਭਾਜੀ, ਕਿਤੇ ਕੁੜਤਾ ਬਣਿਆ
ਹੈ ਬਈ
ਨਿੰਮੇ ਇੱਕ ਫੋਟੋ ਰਹਿ ਗਈ ਸਾਡੀ
ਉਹ
ਕਿਹੜਾ?
ਹੈ
ਫਗਵਾੜੇ ਵਾਲਾ।
ਹਲੇ ਮੈਂ ਉਹ ਉਧਰ ਉਹ ਜਣ ਹਾਲੇ ਬਣਾਉਣੇ ਮੈਂ ਉਹ।
ਤਿੰਨਾਂ ਜਾਣਿਆਂ ਦੀ, ਉਹ ਟੈਂਕੀ ਦੇ ਸਿਰੇ ਚੜ੍ਹ ਕੇ ਫੋਟੋ ਖਿਚਾਉਂਦੇ ਆਪਾਂ।
ਭਾਜੀ ਤੁਸੀਂ ਅੱਤ, ਮੈਂ ਕਿਹਾ ਜਿਹੜਾ ਮੈਂ ਚਿੱਟਾ ਕੁੜਤਾ ਲਿਆ ਨਾ
ਬਸ ਠੀਕ ਹੈ।
ਹਾਂ
ਜ਼ਬਰਦਸਤ, ਇਹ ਮੈਨੂੰ ਕਹਿੰਦਾ ਹੁਣੇ ਪਾ।
ਉਹ ਭਾਈ
ਮੈਂ ਕਿਹਾ ਦਸ ਸੀਤੇ ਆ ਹਜੇ ਤੱਕ ਕਿੱਦਾਂ ਭਾਜੀ ਕਿਤੇ।
ਹਾਂ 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 ਹੂੰ
ਮੈਂ ਕਿਹਾ ਜੀ ਇਹਦੇ ਨਾਲ ਮੈਂ ਤੁਰਿਆ, ਮੈਨੂੰ ਤਾਂ ਥੋੜੀ ਸ਼ਰਮ ਆਵੇ, ਉਹ ਇੰਨਾ ਸ਼ਾਈਨੀ ਆ ਨਾ ਕੱਪੜਾ, ਓਏ ਮੇਰਾ ਰੱਬਾ ਭਾਜੀ ਉਹ
ਹਾਂ ਹਾਂ ਹਲੇ ਬਣਾਉਣੇ ਆ।
ਹੈ ਭਾਈ, ਸਾਰੇ ਫਗਵਾੜੇ ਦੇ
ਜ਼ਰੂਰ
ਭਾਜੀ ਨੂੰ ਲੈ ਕੇ ਦਿੱਤਾ
ਸ਼ਾਪਿੰਗ ਕਰਾਤੀ ਭਾਜੀ ਨੇ।
ਭਾਈ ਵੀ।
ਲੈ ਭਾਈ ਲੈ ਤਾਂ ਬਸ ਉਧਰ ਉਧਰ ਪਤਾ ਕਿ ਨਹੀਂ ਨੇ।
ਨਹੀਂ ਨਹੀਂ ਮੈਂ ਤਾਂ ਲੈ ਕੇ ਦਿੱਤਾ ਉਹ, ਨਹੀਂ ਮੈਂ ਤਾਂ ਭਾਈ ਦਾ ਮੂਵੀ ਦੇਖਦਾ ਸੀ
ਮਿਰਚਾਂ ਵਾਲੇ।
ਆ ਮੇਰੇ ਕੋਲੇ ਮਿਲਣ ਆਏ ਹੋਏ ਆ ਪਿੰਡ ਦੇ, ਕਹਿੰਦੇ ਸਾਰੇ ਪਿੰਡ ਚੋਂ ਗਿੜੀ ਦਵਾ ਦਿਓ।
ਤੇ ਤੁਹਾਡਾ ਮੁੰਡਾ ਗਾਉਂਦਾ ਵੀ ਆ, ਨਿਊਜ਼ੀਲੈਂਡ ਸੌਰੀ, ਗਾਉਂਦਾ ਵੀ ਆਇਆ ਵੀ ਸੀ, ਚਲ ਗਿਆ।
ਹਾਂਜੀ, ਇਹਨੂੰ ਬਾਜ ਤੇ ਵੀ ਬਿਠਾਉਣਾ ਭਾਜੀ ਆਪਾਂ ਅਗਲਾ।